ਕੌਣ ਹੈ ਮਨਿੰਦਰਦੀਪ ਸਿੰਘ? ਇੱਕ ਵਾਰ ਫਿਰ ਪੂਰੇ ਪੰਜਾਬ ਦੇ ਵਿੱਚ ਹੜਕੰਪ ਮਚ ਗਿਆ ਹੈ ਮਨਿੰਦਰਦੀਪ ਸਿੰਘ ਨੂੰ ਲੈ ਕੇ। ਕੀ ਉਹ ਕੋਈ ਗੈਂਗਸਟਰ ਸੀ? ਕੀ ਉਹ ਕੋਈ ਨਸ਼ਾ ਤਸਕਰ ਸੀ? ਜੇ ਗੱਲ ਕਰੀਏ ਮਨਿੰਦਰਦੀਪ ਸਿੰਘ ਦੀ, ਜਿਹੜੇ ਇਸ ਦੁਨੀਆ ਤੋਂ ਕੂਚ ਕਰ ਗਏ ਨੇ, ਪਰਿਵਾਰ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ CIA staff ਦੀ ਕਸਟਡੀ ਦੇ ਵਿੱਚ ਉਹਨਾਂ ਦਾ ਕਤਲ ਹੋਇਆ, ਉਸ ਨੂੰ ਤਸੀਹੇ ਦਿੱਤੇ ਗਏ। ਕੀ ਕਸੂਰਵਾਰ ਸੀ, ਬੇਕਸੂਰ ਸੀ? ਇਸ ਉੱਤੇ ਆਪਣਾ ਪੱਖ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਡੇ ਅਫਸਰ ਕਿਉਂ ਨਹੀਂ ਰੱਖ ਰਹੇ? ਦੋਸ਼ ਸੀ ਜਾਂ ਨਿਰਦੋਸ਼ੀ ਸੀ, ਇਸ ਉੱਤੇ ਕਿਉਂ ਚੁੱਪੀ ਵੱਟੀ ਹੋਈ ਹੈ ਪੰਜਾਬ ਪੁਲਿਸ ਅਤੇ CIA staff ਦੇ ਸਰਵ ਉੱਚ ਅਧਿਕਾਰੀਆਂ ਵੱਲੋਂ? ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕੱਲ੍ਹ ਹਲਕਾ ਗੋਨਿਆਣਾ ਦੀ ਮੰਡੀ ਪੂਰੀ ਤਰ੍ਹਾਂ ਬੰਦ ਰਹੀ, ਇੱਕ ਵੀ ਸ਼ਟਰ ਸਾਰਾ ਦਿਨ ਨਹੀਂ ਖੁੱਲ੍ਹਿਆ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੰਮੇ ਸਮੇਂ ਲਈ ਹੜਤਾਲ ਕੀਤੀ ਜਾਵੇਗੀ ਗੋਨਿਆਣਾ ਮੰਡੀ ਦੇ ਲਈ, ਜਿੰਨਾ ਚਿਰ CIA staff ਦੇ ਅਧਿਕਾਰੀਆਂ ਨੂੰ ਸਜ਼ਾ ਨਹੀਂ ਮਿਲ ਜਾਂਦੀ। ਲੇਕਿਨ ਜਦੋਂ ਉਸ ਦੀ ਪੋਸਟਮਾਰਟਮ ਦੀ ਰਿਪੋਰਟ ਆਈ, ਉਸ ਦੇ ਵਿੱਚੋਂ ਵੱਡੇ ਖੁਲਾਸੇ ਹੋਏ। ਪਹਿਲਾਂ ਪਰਿਵਾਰ ਨੇ ਰੱਬ ਦਾ ਭਾਣਾ ਮੰਨਿਆ, ਕਿਉਂਕਿ CIA staff ਦੇ ਕਰਮਚਾਰੀਆਂ ਵੱਲੋਂ ਫੋਨ ਕਰਵਾਇਆ ਗਿਆ ਕਿਸੇ ਅਣਪਛਾਤੇ ਬੰਦੇ ਵੱਲੋਂ ਕਿ ਭਾਈ, ਤੁਹਾਡੇ ਲੜਕੇ ਦਾ ਐਕਸੀਡੈਂਟ ਹੋ ਗਿਆ ਹੈ। ਮੈਂ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਉਹ ਗੈਂਗਸਟਰ ਸੀ, ਕੀ ਉਹ ਕੋਈ ਸ਼ਰਾਰਤੀ ਅਨਸਰ ਸੀ, ਕੀ ਉਹ ਨਸ਼ਾ ਤਸਕਰੀ ਦਾ ਕੰਮ ਕਰਦਾ ਸੀ, ਲੇਕਿਨ ਤੱਥ ਸਾਹਮਣੇ ਆਇਆ ਹੈ ਪਰਿਵਾਰ ਵੱਲੋਂ ਅਤੇ ਹਲਕਾ ਗੋਨਿਆਣੇ ਦੇ ਲੋਕਾਂ ਵੱਲੋਂ, ਉਹਨੇ ਸੈਂਕੜੇ ਵਿਦਿਆਰਥੀਆਂ ਨੂੰ ਆਈਲੈਟਸ ਦੀ ਕੋਚਿੰਗ ਦਿੱਤੀ। ਉਹ ਇੱਕ ਆਈਲੈਟਸ ਸੈਂਟਰ ਚਲਾਉਂਦਾ ਸੀ, ਉਸ ਦੇ ਵਿੱਚ ਇੱਕ ਟੀਚਰ ਸੀ ਇੰਗਲਿਸ਼ ਦਾ। ਲੇਕਿਨ ਉਹਦਾ ਕਸੂਰ ਕੀ ਸੀ? ਕੀ ਪੰਜਾਬ ਪੁਲਿਸ ਵੱਲੋਂ ਜਾਂ CIA staff ਦੇ ਉੱਚ ਅਧਿਕਾਰੀਆਂ ਵੱਲੋਂ ਇਸ ਤਰ੍ਹਾਂ ਦੇ ਕਾਂਡ ਨੂੰ ਵੱਡਾ ਅੰਜਾਮ ਕਿਉਂ ਦਿੱਤਾ ਗਿਆ? ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਇਵਨ ਦੋ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਨਾਂ ਦੇ ਪਰਿਵਾਰ ਵੱਲੋਂ ਬੁੱਚੜ ਕਿਹਾ ਗਿਆ। ਉਹਨਾਂ ਕਿਹਾ ਕਿ ਇਹ ਤਾਂ ਕੰਮ ਬੜਾ ਵੱਧ ਗਿਆ ਹੈ, ਜਿੰਨੀ ਦੇਰ ਤੱਕ ਸਾਨੂੰ ਇਨਸਾਫ ਨਹੀਂ ਮਿਲ ਜਾਂਦਾ, ਓਨੀ ਦੇਰ ਤੱਕ ਅਸੀਂ ਲਗਾਤਾਰ CIA staff ਦੇ ਸਰਵ ਉੱਚ ਅਧਿਕਾਰੀਆਂ ਦਾ ਵਿਰੋਧ ਕਰਦੇ ਰਵਾਂਗੇ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਘਸੀਟਿਆ ਜਾਵੇਗਾ।
ਵਿਜੀਲੈਂਸ ਤੋਂ ਜਾਂਚ ਕਰਵਾਈ ਜਾਵੇਗੀ। ਪਤਾ ਲੱਗਿਆ ਹੈ ਉਸ ਰਿਪੋਰਟ ਦੇ ਵਿੱਚ ਕਿ 16 ਉਹਦੇ ਸਰੀਰ ਦੇ ਅੰਗਾਂ, ਵੱਖ-ਵੱਖ ਅੰਗਾਂ ਉੱਤੇ ਕਰੰਟ ਦੇ ਝਟਕੇ ਦਿੱਤੇ ਗਏ। ਉਸ ਦੇ ਪ੍ਰਾਈਵੇਟ ਅੰਗ ਦੇ ਨਾਲ ਵੀ ਛੇੜਛਾੜ ਕੀਤੀ ਗਈ। ਉਸ ਦੇ ਨੱਕ, ਕੰਨ, ਜੀਭ, ਅੱਖਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਯਾਨੀ ਕਿ ਇੰਨੀ ਕਰੂਰਤਾ, ਇੰਨਾ ਤਸ਼ੱਦਦ, ਕੀ ਉਹ ਕੋਈ ਨਾਮੀ ਗ੍ਰਾਮੀ ਗੈਂਗਸਟਰ ਸੀ? ਕੀ ਉਹ ਕੋਈ ਨਾਮੀ ਗ੍ਰਾਮੀ ਨਸ਼ਾ ਤਸਕਰ ਸੀ? ਭਈ ਜੇਕਰ ਉਹ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਸੀ ਤੇ ਪਰਿਵਾਰ ਕਹਿੰਦਾ ਹੈ ਕਿ ਉਸ ਨੂੰ ਬਣਦੀ ਸਜ਼ਾ ਦੇ ਦੇਣੀ ਚਾਹੀਦੀ ਸੀ। ਸਾਡੇ ਇਕਲੌਤੇ ਪੁੱਤਰ ਨੂੰ ਮਾਰਨਾ ਮਾਰਨਾ ਨਹੀਂ ਚਾਹੀਦਾ ਸੀ। ਉਹਦੀ ਲੜਕੀ, ਉਹਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵਾਰ ਵੀ ਬਿਆਨ ਨਹੀਂ ਆਇਆ ਮਨਿੰਦਰਦੀਪ ਸਿੰਘ ਨੂੰ ਲੈ ਕੇ ਕਿ CIA ਸਟਾਫ ਵੱਲੋਂ ਗਲਤ ਕਾਰਵਾਈ ਕਰਕੇ ਮੌਤ ਦੇ ਭੇਟ ਚੜ੍ਹਾਇਆ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਖੁਲਾਸੇ ਹੋਣਗੇ। ਆਖਰਕਾਰ ਫਿਰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ ਪੰਜਾਬ ਪੁਲਿਸ ਨੂੰ? ਪੰਜਾਬ ਪੁਲਿਸ ਤੇ ਫਿਰ ਦੁਬਾਰਾ ਨਿਸ਼ਾਨੀਆਂ ਸਵਾਲ ਕਿਉਂ ਖੜ੍ਹੇ ਹੋ ਗਏ ਨੇ? ਇੰਨੇ ਤਸ਼ੱਦਦ ਨਾ ਕਰੋ, ਮਾਵਾਂ ਦੇ ਪੁੱਤਰ ਨਾ ਮਾਰੋ। ਵੱਖ-ਵੱਖ ਜਥੇਬੰਦੀਆਂ, ਕਿਸਾਨ ਆਗੂਆਂ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ ਹੈ। ਜਿੰਨੀ ਦੇਰ ਤੱਕ ਕਿਸਾਨ ਆਗੂ, ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਕਾਰਵਾਈ ਨਹੀਂ ਹੁੰਦੀ ਉਹਨਾਂ ਅਫਸਰਾਂ ਤੇ ਜਿਨ੍ਹਾਂ ਵੱਲੋਂ ਕਰੰਟ ਲਾ ਲਗਾ ਕੇ ਜਿਹੜਾ ਹੈ ਮੌਤ ਦੇ ਘਾਟ ਉਤਾਰਿਆ ਗਿਆ। ਦੱਸੋ ਉਹਦਾ ਕਸੂਰ ਕੀ ਸੀ? ਉਹ ਤਾਂ ਇੱਕ ਆਈਲੈਟਸ ਸੈਂਟਰ ਦੇ ਵਿੱਚ ਐਜ਼ ਏ ਇੰਗਲਿਸ਼ ਟੀਚਰ ਸੀ। ਹਜ਼ਾਰਾਂ ਵਿਦਿਆਰਥੀ ਵੀ ਉਹਦੇ ਹੱਕ ਵਿੱਚ ਆਏ, ਹਜ਼ਾਰਾਂ ਲੋਕ ਹਲਕਾ ਬਠਿੰਡੇ ਤੋਂ ਉਹਦੇ ਹੱਕ ਵਿੱਚ ਆਏ। ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਅਫਸਰਾਂ ਉੱਤੇ ਕਾਰਵਾਈ ਹੋਏਗੀ? ਬਣੇ ਰਹੋ ਸਾਡੇ ਨਾਲ। ਧੰਨਵਾਦ।